ਅੱਜ ਦੀ ਪ੍ਰੈਸ ਕਾਨਫਰੰਸ ਲਈ ਤੁਹਾਨੂੰ ਇਸ ਲਈ ਬੁਲਾਇਆ ਕਿ ਰੀਸੈਂਟਲੀ ਇੱਕ ਨਿਊਜ਼ ਦੇ ਵਿੱਚ ਆਇਆ ਸੀਗਾ ਕਿ ਇੱਕ ਚੋਰੀ ਹੋਈ ਸੀ ਇੱਥੇ ਵੱਡੀ ਜੁਐਲਰੀ ਦੀ। 13 ਨੂੰ ਆਲਮੋਸਟ ਹੋਈ ਸੀ ਚੋਰੀ ਤੇ 14 ਨੂੰ ਅਸੀਂ ਇੱਕ FIR register ਕੀਤੀ ਸੀ ਉਹਦੇ ਉੱਤੇ 55 number Ranjit Avenue police station ਦੇ ਵਿੱਚ। Under the honourable guidance of CP Amritsar, SHO ਸਾਹਿਬ ਨੇ ਬਹੁਤ ਹੀ ਵਧੀਆ ਕੰਮ ਕਰਦੇ ਹੋਏ ਇਹਦੇ ਵਿੱਚ ਇੱਕ ਸਕਸੈਸ ਪ੍ਰਾਪਤ ਕੀਤਾ ਹੈ, ਜਿਹਦੇ ਵਿੱਚ ਕਿ ਅਸੀਂ ਅਕਿਊਜ਼ਡ ਨੂੰ ਫੜਨ ਦੇ ਵਿੱਚ ਕਾਮਯਾਬ ਹੋਏ ਹਾਂ ਤੇ ਇੱਕ ਮੇਜਰ ਰਿਕਵਰੀ ਹੋਈ ਹੈ ਸਾਡੇ ਤੋਂ। ਜਿੰਨੇ ਵੀ ਗੋਲਡ ਆਈਟਮਸ ਤੇ ਡਾਇਮੰਡ ਦੀ ਜੁਐਲਰੀ ਜਿਹੜੀ ਆਈਟਮਸ ਸੀਗੀਆਂ ਵੱਡੇ ਪੱਧਰ ਦੀ, ਉਹ ਸਕਸੈਸਫੁਲੀ ਅਸੀਂ ਰਿਕਵਰ ਕੀਤੀ ਹੈ ਤੇ ਉਸ ਕੇਸ ਦੇ ਲਈ ਅਸੀਂ ਤੁਹਾਨੂੰ ਬੁਲਾਇਆ ਸੀ ਤੇ ਪ੍ਰੈਸ ਕਾਨਫਰੰਸ ਕੀਤੀ ਸੀ। ਇਹ ਜਿਹੜੇ ਕੰਪਲੇਨੈਂਟ ਸੀ ਗੁਣਪ੍ਰੀਤ ਕੌਰ, ਪੁੱਤਰ ਆਪਣਾ ਹਰਪ੍ਰੀਤ ਸਿੰਘ ਹੈ, ਵਾਸੀ D1 877 Ranjit Avenue D block ਦੇ ਵਿੱਚ ਹੀ ਰਹਿੰਦੇ ਸੀ। ਤਾਂ ਇਹਨਾਂ ਨੇ ਆਪਣੇ ਘਰ ਆ ਕੇ ਦੇਖਿਆ ਕਿ ਇਹਨਾਂ ਦਾ ਜਿਹੜਾ ਸੋਨੇ ਦਾ ਤੇ ਜੁਐਲਰੀ ਜਿਹੜੀ ਇਹਨਾਂ ਨੂੰ ਪੁਸ਼ਤੈਨੀ ਹੈਰੀਡਿਟਰੀ ਜਿਹੜੀ ਮਿਲੀ ਸੀ, ਉਹ ਇਹਨਾਂ ਦੇ ਘਰੋਂ ਗਾਇਬ ਸੀ। ਤੇ ਫਿਰ ਉਸੀ ਕੜੀ ਦੇ ਵਿੱਚ ਅਸੀਂ ਇਨਵੈਸਟੀਗੇਟ ਕਰਦੇ ਹੋਏ ਜਿਹੜੇ ਵੀ ਇਹਨਾਂ ਦੇ ਕੰਮ ਕਰਦੇ ਸੀਗੇ, ਉੱਥੇ ਸਰਵਿਸ ਕਰਦੇ ਸੀ, ਉਹਨਾਂ ਨੂੰ ਅਸੀਂ ਚੈੱਕ ਕੀਤਾ, ਸਰਵੈਂਟਸ ਵਗੈਰਾ ਨੂੰ, ਤਾਂ ਉਹਦੇ ਤੋਂ ਸਾਨੂੰ ਪਤਾ ਲੱਗਿਆ ਕਿ ਕੁਲਵਿੰਦਰ ਕੌਰ ਜਿਹੜੀ ਅਕਿਊਜ਼ ਸੀਗੀ, ਉਹਦੇ ਤੋਂ ਸਾਨੂੰ ਅਸੀਂ ਜਦੋਂ ਸਰਚ ਵਗੈਰਾ ਕੀਤੀ, ਉਹਨਾਂ ਤੋਂ ਸਾਨੂੰ ਇਹ ਸਾਰਾ ਗੋਲਡ ਔਰਨਾਮੈਂਟਸ ਉਹਨਾਂ ਤੋਂ ਰਿਕਵਰ ਹੋਏ। ਤੇ ਇਹ ਇੱਕ ਬਿਗ ਐਪਰੀਸੀਏਸ਼ਨ ਹੈ towards Ranjit Avenue police station, SHO ਸਾਹਿਬ ਦਾ। ਬਹੁਤ ਵਧੀਆ ਇਹਨਾਂ ਨੇ ਕੰਮ ਕਰਦੇ ਹੋਏ ਰਿਕਵਰੀ ਨੂੰ ਇਫੈਕਟ ਕੀਤਾ ਜੀ।
ਸਰ, ਕੁਲਵਿੰਦਰ ਕੌਰ ਘਰ ਦੇ ਵਿੱਚ ਕੀ ਕੰਮ ਕੀ ਕਰਦੀ ਸੀ?
ਸਰਵੈਂਟ ਦਾ ਕੰਮ ਕਰਦੀ ਸੀ, ਜਿਵੇਂ ਆਪਣਾ ਨਾਰਮਲ ਹੈਲਪ, ਡੋਮੈਸਟਿਕ ਹੈਲਪ ਦਾ ਹੁੰਦਾ ਜੀ।
ਉਹਦੇ ਨਾਲ ਹੋਰ ਵੀ ਕੋਈ ਲੋਕ ਸ਼ਾਮਿਲ ਸੀ?
ਨਹੀਂ, ਹਲੇ ਤੱਕ ਕੋਈ ਸ਼ਾਮਿਲ ਨਹੀਂ ਇਹਦੇ ਚ ਆਇਆ, ਇਹਦੇ ਘਰੋਂ ਹੀ ਬਰਾਮਦ ਹੋਇਆ ਜੀ।
ਸਰ, ਇਹ ਕਦੋਂ ਦੇ ਕੰਮ ਕਰ ਰਹੀ ਸੀ ਇਹ?
ਇਹਨੂੰ 4 ਕੇ ਸਾਲ ਹੋ ਗਏ ਸੀ ਆਲਮੋਸਟ ਕੰਮ ਕਰਦੇ।
ਸਰ, ਇਹ ਕਿੰਨੇ ਜਣੇ ਟੋਟਲ?
ਇੱਕੋ ਹੀ ਲੇਡੀ ਹਲੇ ਕੀਤੀ ਹੈ ਅਰੈਸਟ।
ਰਿਕਵਰ ਕੀ ਕੀ ਕੀਤਾ ਗਿਆ?
ਇਹਦੇ ਚ ਰਿਕਵਰੀ ਲਿਸਟ ਹੈ, ਇੱਕ ਸੋਨੇ ਦਾ ਹਾਰ, ਕਿੱਟੀ ਹਾਰ ਸੀਗਾ, ਇੱਕ ਕੜਾ ਜਿਹੜਾ ਸੀਗਾ ਸੋਨੇ ਦਾ ਤੇ ਡਾਇਮੰਡ ਦਾ, ਦੋ ਵੱਡੇ ਕਾਂਟੇ ਸੀਗੇ, ਦੋ ਛੋਟੇ ਕਾਂਟੇ, ਦੋ ਕੜੇ ਸੋਨੇ ਦੇ ਸੀਗੇ, 19 ਨਗ ਡਾਇਮੰਡ ਦੇ। ਤਾਂ it was an approximate valuation of 14 to 15 lakhs ਦਾ ਜਿਹੜਾ ਸੀਗਾ ਜੁਐਲਰੀ ਹੈ ਜਿਹੜੀ ਕਿ ਰਿਕਵਰ ਕੀਤੀ ਹੈ, which is a significant, I would say, achievement for the
sir, ਇਸ ਤੋਂ ਪਹਿਲਾਂ ਵੀ ਇਹਨੇ ਕੋਈ ਵਾਰਦਾਤ ਕੀਤੀ ਹੋਵੇ?
ਨਹੀਂ, ਇਸ ਤੋਂ ਪਹਿਲਾਂ ਐਸੇ ਕੋਈ ਵਾਰਦਾਤ ਸਾਹਮਣੇ ਨਹੀਂ ਆਈ। ਇਹ ਮੇਬੀ ਇਨ ਗਰੀਡ ਆਫ ਸਾਰੇ ਆਰਨਾਮੈਂਟਸ ਇਹ ਚੀਜ਼ ਕੀਤੀ।
ਸਰ, ਇਹ ਕੋਈ ਸਾਹਮਣੇ ਆਇਆ ਜੀ ਵੀ ਇਹਨੂੰ ਕਾਹਦੀ ਮਜਬੂਰੀ ਪੈ ਗਈ? 4 ਸਾਲ ਦੇ ਇਹਨੇ ਪੁਰਾਣੀ ਕੰਮ ਕਰਦੇ ਸੀ ਚੋਰੀ ਕਰਨ?
ਦੇਖੋ, greed, it affects the mind, ਕਦੋਂ ਵੀ ਕਰ ਸਕਦਾ ਜੀ। ਜਦੋਂ ਇੰਨਾ ਜ਼ਿਆਦਾ ਇੰਨੀ ਵੱਡੀ ਅਮਾਉਂਟ ਨੂੰ ਦੇਖ ਕੇ ਮਨ ਲਲਚਾ ਗਿਆ, ਤਾਂ ਉਸ ਦੇ ਨਾਲ ਇਹਨਾਂ ਨੇ ਇਸ ਚੋਰੀ ਨੂੰ
ਸਰ, ਇਸ ਲੇਡੀ ਦੀ ਕਿੱਥੋਂ ਗ੍ਰਿਫਤਾਰੀ ਹੋਈ ਹੈ ਜੋ ਜਿਸ
ਇਹਦੇ ਘਰ ਚੋਂ ਹੀ ਕੀਤੀ ਹੈ ਜੀ ਤੇ ਰਿਕਵਰੀ ਵੀ ਘਰੋਂ ਹੀ ਹੋਈ ਹੈ ਜੀ।
ਇਹਨੇ ਸਮਾਨ ਘਰੇ ਰੱਖਿਆ ਸੀ, ਕਿਤੇ ਵੇਚਿਆ ਨਹੀਂ ਸੀ ਕੋਈ?
ਹਾਂਜੀ, ਹਲੇ ਘਰੇ ਹੀ ਸਾਨੂੰ ਬਰਾਮਦ ਹੋਇਆ ਸੀ। ਵੇਚਣ ਦੀ ਕੋਸ਼ਿਸ਼ ਕਰ ਰਹੀ ਸੀ ਜਿੰਨਾ ਕੁ ਸਾਨੂੰ ਪਤਾ ਲੱਗਾ, but it all got affected. ਉਸ ਤੋਂ ਪਹਿਲਾਂ ਹੀ ਅਸੀਂ ਰਿਕਵਰੀ ਕਰ ਲਈ ਜੀ।